ਹੁਣ ਤੱਕ ਦੀ ਸਭ ਤੋਂ ਵੱਡੀ ਖਬਰ, ਚੰਡੀਗੜ੍ਹ ਦੇ ਸੈਕਟਰ 26 ਸਥਿਤ ਦੋ ਕਲੱਬਾਂ ਦੇ ਬਾਹਰ ਧਮਾਕੇ ਹੋਏ ਹਨ। ਦੱਸਿਆ ਜਾ ਰਿਹਾ ਹੈ ਕਿ ਦੋਵਾਂ ਥਾਵਾਂ ਤੇ ਬੰਬ ਧਮਾਕੇ ਹੋਏ ਹਨ, ਪਰ ਅਧਿਕਾਰਤ ਤੌਰ ਤੇ ਇਹਨਾਂ ਦੀ ਪੁਸ਼ਟੀ ਨਹੀਂ ਕੀਤੀ ਗਈ। ਇਹਨਾਂ ਧਮਾਕਿਆਂ ਤੋਂ ਬਾਅਦ ਇਲਾਕੇ ਵਿੱਚ ਸਨਸਨੀ ਮਚ ਗਈ, ਜਿਸ ਤੋਂ ਬਾਅਦ ਐਸਐਸਪੀ ਸਮੇਤ ਕਈ ਅਧਿਕਾਰੀ ਮੌਕੇ ਤੇ ਪਹੁੰਚ ਗਏ। ਘਟਨਾ ਸੋਮਵਾਰ ਦੇਰ ਰਾਤ ਦੀ ਹੈ, ਯਾਨੀ ਕਿ 3:30 ਮਿੰਟ ਦੀ ਹੈ, ਯਾਨੀ ਕਿ ਮੰਗਲਵਾਰ। ਇਹਨਾਂ ਧਮਾਕਿਆਂ ਕਾਰਨ ਕਲੱਬਾਂ ਦੇ ਬਾਹਰ ਲੱਗੇ ਸ਼ੀਸ਼ੇ ਟੁੱਟ ਗਏ। ਹਾਲਾਂਕਿ ਕਿਸੇ ਜਾਨੀ ਨੁਕਸਾਨ ਦੀ ਸੂਚਨਾ ਨਹੀਂ ਮਿਲੀ। ਦੱਸਿਆ ਜਾ ਰਿਹਾ ਕਿ ਵਿਸਫੋਟਕ ਸੁੱਟਣ ਵਾਲੇ ਬਾਈਕ ਤੇ ਸਵਾਰ ਹੋ ਕੇ ਆਏ ਸਨ। ਇਸ ਘਟਨਾ ਤੋਂ ਬਾਅਦ ਕਈ ਸਵਾਲ ਖੜੇ ਹੁੰਦੇ ਹਨ ਕਿ ਆਖਰਕਾਰ ਅੱਧੀ ਅੱਧੀ ਰਾਤ, ਦੇਰ ਰਾਤ ਇਹ ਕਲੱਬਾਂ ਦੇ ਵਿੱਚ ਨਾਚ ਗਾਣਾ ਕਿਉਂ ਚੱਲਦਾ ਹੈ? ਚੰਡੀਗੜ੍ਹ ਪ੍ਰਸ਼ਾਸਨ ਅਕਸਰ ਇਹਨਾਂ ਥਾਵਾਂ ਤੇ ਛਾਪੇਮਾਰੀ ਕਰਦਾ ਰਹਿੰਦਾ ਹੈ, ਪਰ ਜਦੋਂ ਕਿ ਮਾਮਲਾ ਅੱਧੀ ਰਾਤ ਤੋਂ ਬਾਅਦ ਦਾ ਹੈ, ਇਸ ਕਰਕੇ ਹੋ ਸਕਦਾ ਹੈ ਕਿ ਪੁਲਿਸ ਉਪਚਾਰਕ ਤੌਰ ਤੇ ਉੱਥੇ ਨਾ ਪਹੁੰਚੀ ਹੋਵੇ। ਮਾਮਲਾ ਚੰਡੀਗੜ੍ਹ ਦੇ ਸੈਕਟਰ 26 ਸਥਿਤ ਦੋ ਕਲੱਬਾਂ ਦੇ ਬਾਹਰ ਧਮਾਕੇ ਦਾ ਹੈ। ਤੁਸੀਂ ਤਸਵੀਰਾਂ ਵਿੱਚ ਸਾਫ਼ ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇਹ ਕਲੱਬ ਹੈ ਡੀਓਰਾ, ਉਸ ਦੇ ਬਾਹਰ ਸ਼ੀਸ਼ੇ ਟੁੱਟੇ ਹੋਏ ਹਨ, ਕਿਉਂਕਿ ਵਿਸਫੋਟਕ ਸਮੱਗਰੀ ਸੁੱਟਣ ਵਾਲੇ ਬਾਈਕ ਤੇ ਸਵਾਰ ਹੋ ਕੇ ਆਏ ਸਨ ਅਤੇ ਉਹ ਚਲੇ ਗਏ। ਮੌਕੇ ਦੇ ਸੂਤਰਾਂ ਮੁਤਾਬਕ ਉਹਨਾਂ ਕਿਹਾ ਕਿ ਉਹਨਾਂ ਨੇ ਧਮਾਕੇ ਦੀ ਹਲਕੀ ਆਵਾਜ਼ ਸੁਣੀ, ਕਿਉਂਕਿ ਉਹ ਕਲੱਬ ਦੇ ਅੰਦਰ ਸੀ, ਔਰ ਜਦੋਂ ਉਹਨਾਂ ਨੂੰ ਲੱਗਿਆ ਕਿ ਬਾਹਰ ਸ਼ਾਇਦ ਕੋਈ ਪਟਾਕੇ ਚਲਾ ਰਿਹਾ, ਪਰ ਜਦੋਂ ਬਾਹਰ ਆ ਕੇ ਦੇਖਿਆ ਤਾਂ ਬਲਾਸਟ ਵਰਗੀ ਮੂਵਮੈਂਟ ਸਾਹਮਣੇ ਆਈ। ਮਾਮਲਾ ਚੰਡੀਗੜ੍ਹ ਦੇ ਸੈਕਟਰ 26 ਸਥਿਤ ਦੋ ਕਲੱਬਾਂ ਦੇ ਬਾਹਰ ਧਮਾਕੇ ਦਾ ਹੈ। ਦੱਸਿਆ ਜਾ ਰਿਹਾ ਕਿ ਇਸ ਤੋਂ ਬਾਅਦ ਪੁਲਿਸ ਨੇ ਉਪਚਾਰਕ ਤੌਰ ਤੇ ਇਲਾਕੇ ਨੂੰ, ਜਿਹਨੂੰ ਕਹਿ ਸਕਦੇ ਆ, ਉੱਥੇ ਚੈਕਿੰਗ, ਤਲਾਸ਼ੀ ਅਭਿਆਨ ਸ਼ੁਰੂ ਕਰ ਦਿੱਤਾ ਹੈ। ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਹਨ ਕਿ ਆਖਰਕਾਰ ਇਹ ਧਮਾਕਾ ਕਰਨ ਵਾਲੇ, ਇਹ ਵਿਸਫੋਟਕ ਸਮੱਗਰੀ ਸੁੱਟਣ ਵਾਲੇ ਬਾਈਕ ਸਵਾਰ ਕੌਣ ਸਨ, ਇਹਨਾਂ ਦਾ ਮੇਨ ਮਕਸਦ ਕੀ ਸੀ, ਕੀ ਇਹਨਾਂ ਦੇ ਕਲੱਬਾਂ ਵਾਲਿਆਂ ਨਾਲ ਕੋਈ ਆਪਸੀ ਰੰਜਿਸ਼ ਸੀ ਜਾਂ ਫਿਰ ਕੋਈ ਮਾਮਲਾ ਹੋਰ, ਜਾਂ ਫਿਰ ਕਿਸੇ ਸ਼ਖਸ ਨੂੰ ਇਹ ਲੋਕ ਟਾਰਗੇਟ ਕਰਕੇ ਇੱਥੇ ਪਹੁੰਚੇ ਸਨ, ਉਹ ਸ਼ਖਸ ਨਹੀਂ ਮਿਲਿਆ, ਉਸ ਤੋਂ ਬਾਅਦ ਇਹਨਾਂ ਨੇ ਧਮਾਕੇ ਕੀਤੇ ਤੇ ਫਰਾਰ ਹੋ ਗਏ। ਬਹਰਹਾਲ ਸਾਰੇ ਤੱਥਾਂ ਦੇ ਜਿਹਨੂੰ ਕਹਿ ਸਕਦੇ ਆ ਪੰਜਾਬ ਚੰਡੀਗੜ੍ਹ ਪੁਲਿਸ ਉਹ ਇਕੱਠੀ ਕਰ ਰਹੀ ਹੈ ਕਿ ਆਖਰਕਾਰ ਇਹ ਧਮਾਕੇ ਕਰਨ ਵਾਲੇ ਕੌਣ ਸਨ। ਚੰਡੀਗੜ੍ਹ ਪੁਲਿਸ ਦਾ ਕਹਿਣਾ ਹੈ ਕਿ ਬਹੁਤ ਜਲਦੀ ਇਹ ਦੋਸ਼ੀ ਪੁਲਿਸ ਦੀ ਗ੍ਰਿਫਤ ਵਿੱਚ ਹੋਣਗੇ। ਮਾਮਲਾ ਚੰਡੀਗੜ੍ਹ ਦੇ ਸੈਕਟਰ 26 ਦੇ ਦੋ ਕਲੱਬਾਂ ਦੇ ਬਾਹਰ ਧਮਾਕੇ ਦਾ, ਜਿੱਥੇ ਦੋ ਥਾਵਾਂ ਤੇ ਬੰਬ ਧਮਾਕੇ ਹੋਏ ਹਨ। ਹਾਲਾਂਕਿ ਅਧਿਕਾਰਤ ਤੌਰ ਤੇ ਪ੍ਰਸ਼ਾਸਨ ਜਾਂ ਫਿਰ ਚੰਡੀਗੜ੍ਹ ਪੁਲਿਸ ਨੇ ਕੋਈ ਪੁਸ਼ਟੀ ਨਹੀਂ ਕੀਤੀ ਕਿ ਇਹ ਬੰਬ ਧਮਾਕੇ ਹਨ ਜਾਂ ਫਿਰ ਨਹੀਂ, ਪਰ ਇਹਨਾਂ ਧਮਾਕਿਆਂ ਤੋਂ ਬਾਅਦ ਆਸ-ਪਾਸ ਦੇ ਕਲੱਬਾਂ 'ਚ ਜਾਂ ਹੋਰ ਸ਼ੋਰੂਮਾਂ ਦੇ ਵਿੱਚ ਹਲਚਲ ਮਚ ਗਈ, ਜਿਸ ਤੋਂ ਬਾਅਦ ਕਈ ਸਵਾਲ ਖੜੇ ਹੁੰਦੇ ਹਨ ਕਿ ਆਖਰਕਾਰ ਜਦੋਂ ਧਮਾਕੇ ਹੋਏ ਸਨ ਤਾਂ ਚੰਡੀਗੜ੍ਹ ਪੁਲਿਸ ਦੀ ਪੀਸੀਆਰ ਟੀਮ ਕਿੱਥੇ ਸੀ? ਮਾਮਲਾ ਚੰਡੀਗੜ੍ਹ ਦੇ ਸੈਕਟਰ 26 ਦੇ ਦੋ ਕਲੱਬਾਂ ਦਾ।
ये क्या हुआ था? कितने बजे का हादसा है ये?
ये सर 3 बज के 15 मिनट का हादसा है।
सुबह 3 बजे का। तो किधर से आए थे? कौन लड़के मोटरसाइकिल पे थे या कार में थे, कैसे थे?
एक्चुअली हम सब अंदर थे।
अच्छा।
हमारी पूरी टीम अंदर काम कर रही थी, गार्ड वगैरह सब वहीं थे।
तो पहले हमारे को एक बम जैसे पटाखे की आवाज़ आती है वैसी आई।
अच्छा, कहाँ से? इधर से?
हाँ, पीछे से आई, मतलब कि हमारे शोरूम से दो चार शोरूम हमें बाहर आके बाद में पता लगा।
पीछे। अच्छा।
फिर हमने सोचा क्या नाम है कि चलो नॉर्मल आवाज़ है, कोई बात नहीं।
हाँ।
हम उस आवाज़ पे नहीं हाँ, उस पे आवाज़ पे हम नहीं उठे।
आवाज़ तेज थी?
जो पहली आवाज़ आई वो हमारे को कम आई।
तुम कहाँ पे थे?
हम अंदर अपने ड्योरा के अंदर।
अच्छा।
अपने ड्योरा में थे हम सर। जो ड्योरा में जब उसने अटैक किया तो बड़ी तेज़ आवाज़ आई, तो हम वहाँ से आए तो धुआं धुआं बहुत हो गया। हमने सोचा कोई फ्रिज वगैरह तो नहीं फट गया कहीं बिजली बिजली से, तो हम पीछे को बैक हो गए धुआं देख के। फिर दोबारा हम आए तो हमारे को कांच वगैरह टूटा हुआ दिखा ये।
अच्छा।
हाँ, फिर जी कांच, फिर इधर पता चला कि ऐसे ऐसे वारदात। फिर ये सामने एक मेरे साथ में गार्ड थे, वो बाहर ड्यूटी करते हैं अपने। उन्होंने देखा।
ਮੋਨੇ ਕੇ ਸਰਦਾਰ ਸੀਗੇ?
सर, इतना नहीं पता हमने उनको।
मोटरसाइकिल पे थे?
नहीं है।
मोटरसाइकिल पे थे?
जब हम बाहर निकल के आए ये तोड़ चुके थे, वो मार चुके थे। इसकी आवाज़ सुन के ही हम बाहर आए थे।
Incoming voice call from Sandy PK on SIM SIM 1.
हाँ जी, वो सब ढके हुए थे वो। दो लड़के थे। हाँ जी, दो लड़के थे। एक हाँ, मुंह
अच्छा, मुंह ढके हुए थे?
Incoming voice call from Sandy PK on SIM SIM 1.
थे यहाँ पे। दूसरे गार्ड ने देखा? हाँ जी, उन्होंने बताया मुंह ढके हुए थे, उसको बोल गए भी तू क्या उखाड़ लेगा हमारा?
Incoming voice.
Young ਥੇ ਜਾਂ ਏਜਡ?
ये आए सर इधर की तरफ से थे।
ਨਹੀਂ, ਉਮਰ ਉਮਰ ਕਿੰਨੀ ਕੁ ਹੋਊ ਉਹਨਾਂ ਦੀ?
26 थाने की तरफ से आए थे।
सर।